ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Job Alert by Ravinder ਤੇ। ਸੋ ਦੋਸਤੋ, ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤੇ ਨਵੀਂ ਭਰਤੀ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹਾਜ਼ਰ ਹੋ ਚੁੱਕੇ ਹਾਂ। ਅੱਜ ਦੀ ਜਿਹੜੀ ਭਰਤੀ ਦਾ ਨੋਟੀਫਿਕੇਸ਼ਨ ਆਊਟ ਹੋਇਆ ਦੋਸਤੋ, ਉਹ ਪੰਜਾਬ ਦੇ ਵਿੱਚ ਪੀਟੀਆਈ ਟੀਚਰ ਜਿਹੜੇ ਰੱਖੇ ਜਾਣੇ ਨੇ। ਕਿਵੇਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਨਾ ਹੈ, ਕੀ ਤੁਹਾਡੀ ਐਲੀਜੀਬਿਲਟੀ ਰਹੇਗੀ, ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਡਿਟੇਲ ਦੇ ਵਿੱਚ ਪ੍ਰੋਵਾਈਡ ਕਰਾਵਾਂਗੇ। ਸੋ ਵੀਡੀਓ ਨੂੰ ਜਿਹੜਾ ਤੁਸੀਂ ਪੂਰਾ ਵਾਚ ਕਰਿਓ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਚੱਲਦੇ ਆਪਣੇ ਅੱਜ ਦੇ ਨੋਟੀਫਿਕੇਸ਼ਨ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਦੋਸਤੋ ਫਾਰਮ ਮੋਡ ਦੀ, ਤੇ ਫਾਰਮ ਜਿਹੜਾ ਆਨਲਾਈਨ ਭਰਿਆ ਜਾਣਾ ਦੋਸਤੋ। ਜੌਬ ਲੋਕੇਸ਼ਨ ਪੰਜਾਬ ਰਹੇਗੀ। ਪੰਜਾਬ ਦੇ ਸਾਰੇ ਮੁੰਡੇ ਕੁੜੀਆਂ ਇਸ ਜੌਬ ਵਾਸਤੇ ਐਲੀਜੀਬਲ ਨੇ ਦੋਸਤੋ, ਅਪਲਾਈ ਕਰ ਸਕਦੇ ਨੇ। ਅੱਗੇ ਆਪਾਂ ਗੱਲ ਕਰੀਏ ਜੌਬ ਕੈਟਾਗਰੀ ਦੀ, ਤਾਂ ਪੱਕੇ ਤੌਰ ਤੇ ਜਿਹੜੀ ਭਰਤੀ ਹੋਏਗੀ ਦੋਸਤੋ, ਪਰਮਾਨੈਂਟ ਜੌਬ ਹੋਵੇਗੀ। ਸੋ ਜਿੰਨੇ ਵੀ ਟੀਚਰ ਲੱਗਣ ਦੇ ਚਾਹਵਾਨ ਕੈਂਡੀਡੇਟ ਨੇ, ਉਹਨਾਂ ਵਾਸਤੇ ਇੱਕ ਬਹੁਤ ਹੀ ਵਧੀਆ ਤੇ ਸੁਨਹਿਰੀ ਮੌਕਾ ਜਿਹੜਾ ਉਹ ਆ ਚੁੱਕਿਆ ਦੋਸਤੋ। ਗੱਲ ਕਰੀਏ ਆਪਾਂ ਪੰਜਾਬ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੁਆਰਾ ਭਰਤੀ ਦਾ ਅਨਾਉਂਸਮੈਂਟ ਉਹ ਕੀਤਾ ਗਿਆ। ਇਸ ਦੇ ਵਿੱਚ ਜਿਹੜੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਦੋਸਤੋ, ਪੀਟੀਆਈ ਟੀਚਰ ਦੀਆਂ ਪੋਸਟਾਂ ਦਾ ਅਨਾਉਂਸਮੈਂਟ ਕੀਤਾ ਗਿਆ। ਟੋਟਲ ਜਿਹੜੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਦੋਸਤੋ, 2000 ਪੋਸਟਾਂ ਦਾ ਅਨਾਉਂਸਮੈਂਟ ਉਹ ਕੀਤਾ ਗਿਆ। ਅੱਗੇ ਆਪਾਂ ਗੱਲ ਕਰੀਏ ਇਸ ਦੇ ਵਿੱਚ ਇੰਪੋਰਟੈਂਟ ਡੇਟ ਦੀ, ਤਾਂ ਨੋਟੀਫਿਕੇਸ਼ਨ ਜਿਹੜਾ ਆਊਟ ਹੋਇਆ ਸੀ ਦੋਸਤੋ, 14/7/2025 ਨੂੰ ਜਿਹੜਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਸੀ ਤੇ ਫਾਰਮ ਭਰਨ ਦੀ ਜਿਹੜੀ ਸਟਾਰਟਿੰਗ ਡੇਟ ਰੱਖੀ ਗਈ ਹੈ 23/7/2025 ਤੋਂ ਲੈ ਕੇ ਲਾਸਟ ਡੇਟ 22/8/2025 ਤੱਕ ਤੁਸੀਂ ਜਿਹੜੇ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਜਨਰਲ, OBC ਤੇ EWS candidate ਵਾਸਤੇ ਜਿਹੜੀ 2000 ਰੁਪਏ ਫੀਸ ਰੱਖੀ ਗਈ ਹੈ। SC ST ਵਾਸਤੇ ਜਿਹੜੀ 1000 ਰੁਪਏ ਫੀਸ ਹੈ। ਐਕਸ ਸਰਵਿਸਮੈਨ ਲਈ ਜਿਹੜੀ ਹੈ ਇਸ ਦੇ ਵਿੱਚ ਕੋਈ ਵੀ ਫੀਸ ਜਿਹੜੀ ਆ ਉਹ ਨਹੀਂ ਰੱਖੀ ਗਈ ਦੋਸਤੋ। ਫੀਸ ਜਿਹੜੀ ਕਰਨੀ ਤੁਸੀਂ ਆਨਲਾਈਨ ਕਰਨੀ ਹੋਵੇਗੀ। ਏਜ ਲਿਮਟ ਦੀ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀ ਹੈ 18 ਸਾਲ ਤੋਂ ਲੈ ਕੇ 37 ਸਾਲ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ। ਪਲੱਸ ਜਿਹੜਾ ਤੁਹਾਨੂੰ SC ST caste ਵਾਲਿਆਂ ਨੂੰ ਜਿਹੜੀ ਹੈ ਏਜ ਦਾ ਰਿਲੈਕਸੇਸ਼ਨ ਦਿੱਤੀ ਜਾਵੇਗੀ ਦੋਸਤੋ। ਸਿਲੈਕਸ਼ਨ ਪ੍ਰੋਸੈਸ ਜਿਹੜਾ ਹੋਣਾ ਹੈ ਦੋਸਤੋ, ਇਸ ਦੇ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਰਿਟਨ ਐਗਜ਼ਾਮ ਲਿਆ ਜਾਵੇਗਾ। ਉਸ ਤੋਂ ਬਾਅਦ ਫਿਜ਼ੀਕਲੀ ਐਲੀਜੀਬਿਲਟੀ ਟੈਸਟ ਹੋਵੇਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਤੇ ਮੈਡੀਕਲ ਐਗਜ਼ਾਮੀਨੇਸ਼ਨ ਦੇ ਆਧਾਰ ਤੇ ਤੁਹਾਡੀ ਜਿਹੜੀ ਹੈ ਉਹ ਸਿਲੈਕਸ਼ਨ ਕੀਤੀ ਜਾਣੀ ਹੈ। ਇਸ ਦੇ ਵਿੱਚ ਜਿਹੜੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਦੋਸਤੋ, ਉਹ ਜਿਹੜੀਆਂ ਕੀਤੀਆਂ ਗਈਆਂ ਨੇ ਪੀਟੀਆਈ ਟੀਚਰ ਦੀਆਂ। ਇਸ ਦੇ ਵਿੱਚ ਜੈਂਡਰ ਮੇਲ ਜਿਹੜੇ ਰੱਖੇ ਜਾਣੇ ਨੇ ਦੋਸਤੋ 1350 ਨੇ, ਫੀਮੇਲ 650। ਟੋਟਲ ਜਿਹੜੀਆਂ 2000 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ 10ਵੀਂ ਤੁਸੀਂ ਪਾਸ ਕੀਤੀ ਹੈ ਪੰਜਾਬੀ ਸਬਜੈਕਟ ਦੇ ਨਾਲ 50% ਮਾਰਕਸ ਦੇ ਨਾਲ ਤੇ 12ਵੀਂ ਪਾਸ ਕੀਤੀ ਹੈ, ਤੁਹਾਡੇ ਕੋਲ ਡਿਪਲੋਮਾ ਫਿਜ਼ੀਕਲ ਐਜੂਕੇਸ਼ਨ ਦਾ, DP Ed, CP Ed ਜਾਂ ਇਸ ਦੇ ਨਜ਼ਦੀਕੀ ਕੋਈ ਡਿਪਲੋਮਾ ਕੀਤਾ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਹੋ।
ਸੋ ਅੱਗੇ ਕੈਟਾਗਰੀ ਵਾਈਜ਼ ਜਿਹੜੀਆਂ ਪੋਸਟਾਂ ਦਾ ਜਿਹੜਾ ਉਹ ਵੰਡੀਕਰਨ ਨੂੰ ਕੀਤਾ ਗਿਆ ਦੋਸਤੋ। ਸੋ ਇਹ ਸੀ ਅੱਜ ਦੀ ਆਪਣੀ ਭਰਤੀ ਦਾ ਨੋਟੀਫਿਕੇਸ਼ਨ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਿਸੇ ਵੀ ਕੈਂਡੀਡੇਟ ਨੇ ਜਿਹੜਾ ਇਹ ਫਾਰਮ ਘਰ ਬੈਠੇ ਤੁਸੀਂ ਭਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰਕੇ ਇਸ ਫਾਰਮ ਨੂੰ ਤੁਸੀਂ ਘਰ ਬੈਠੇ ਜਿਹੜਾ ਭਰਵਾ ਸਕਦੇ ਹੋ ਦੋਸਤੋ। ਸੋ ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਤਾਜ਼ਾ ਭਰਤੀ ਦਾ ਕੋਈ ਹੋਰ ਸਰਕਾਰੀ ਗੌਰਮੈਂਟ ਦਾ ਨੋਟੀਫਿਕੇਸ਼ਨ ਲੈ ਕੇ। ਤਦ ਤੱਕ ਲਈ ਧੰਨਵਾਦ।